ਅੱਜ ਕੱਲ੍ਹ ਬੱਚੇ mobile phone, internet, social media ਅਤੇ ਰੀਲਾਂ ਦੇ ਇੰਨੇ ਆਦੀ ਹੋ ਗਏ ਨੇ ਕਿ ਉਹਨਾਂ ਨੂੰ ਇਹਨਾਂ ਤੋਂ ਦੂਰ ਰੱਖਣਾ ਮਾਪਿਆਂ ਲਈ ਵੱਡੀ ਚੁਣੌਤੀ ਬਣ ਗਿਆ ਹੈ। ਸਿੱਖਿਆ ਹੋਵੇ ਜਾਂ ਮਨੋਰੰਜਨ, ਬੱਚੇ ਹਰ ਚੀਜ਼ ਲਈ ਫੋਨ ਤੇ ਨਿਰਭਰ ਹੁੰਦੇ ਜਾ ਰਹੇ ਨੇ। ਇਹ ਆਦਤ ਸਿਰਫ ਸਕੂਲ, ਕਾਲਜ ਜਾਣ ਵਾਲੇ ਵੱਡੇ ਬੱਚਿਆਂ ਵਿੱਚ ਹੀ ਪ੍ਰਚਲਿਤ ਨਹੀਂ ਹੈ, ਸਗੋਂ ਇੱਕ ਦੋ ਸਾਲ ਦੇ ਛੋਟੇ ਬੱਚੇ ਵੀ ਫੋਨ ਦੀ ਲਪੇਟ ਵਿੱਚ ਇੰਨੇ ਮਸਤ ਹੋ ਗਏ ਨੇ ਕਿ ਉਹ ਨਾ ਤਾਂ ਖਾਣਾ ਖਾਂਦੇ ਨੇ ਅਤੇ ਨਾ ਹੀ ਫੋਨ ਵੱਲ ਦੇਖੇ ਬਿਨਾਂ ਕਿਤੇ ਚੁੱਪਚਾਪ ਬੈਠਦੇ ਨੇ। ਇਹ ਚੀਜ਼ ਉਹਨਾਂ ਦੇ ਸਰੀਰ ਦੇ ਨਾਲ ਨਾਲ ਉਹਨਾਂ ਦੇ ਮਾਨਸਿਕ ਵਿਕਾਸ ਨੂੰ ਵੀ ਬਹੁਤ ਨੁਕਸਾਨ ਪਹੁੰਚਾ ਰਹੀ ਹੈ। ਜੇਕਰ ਤੁਸੀਂ ਵੀ ਆਪਣੇ ਮੋਬਾਈਲ ਫੋਨ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕਰਕੇ ਥੱਕ ਗਏ ਹੋ ਤਾਂ ਚਿੰਤਾ ਨਾ ਕਰੋ। ਬਾਲ ਰੋਗਾਂ ਦੇ ਡਾਕਟਰ ਦੁਆਰਾ ਸੁਝਾਏ ਗਏ ਇਹ ਪੰਜ ਉਪਾਅ ਤੁਹਾਡੀ ਮਦਦ ਕਰ ਸਕਦੇ ਨੇ। Doctor Deepika, senior consultant, Yashoda super specialist ਹਸਪਤਾਲ ਕੌਸ਼ਾਂਬੀ, ਬਹੁਤ ਹੀ ਆਸਾਨ ਹੱਲ ਜਾਣਦੇ ਨੇ ਤਾਂ ਜੋ ਤੁਹਾਨੂੰ ਕੋਈ ਹੋਰ ਮਿਹਨਤ ਨਾ ਕਰਨੀ ਪਵੇ ਅਤੇ ਤੁਹਾਡਾ ਬੱਚਾ ਖੁਸ਼ੀ ਨਾਲ ਆਪਣੇ ਆਪ ਫੋਨ ਵੱਲ ਦੇਖਣਾ ਬੰਦ ਕਰ ਦੇਵੇ। ਮਾਪਿਆਂ ਲਈ ਆਪਣੇ ਬੱਚਿਆਂ ਲਈ ਸਕਰੀਨ ਸਮੇਂ ਲਈ ਇੱਕ ਨਿਸ਼ਚਿਤ ਰੂਟੀਨ ਸੈੱਟ ਕਰਨਾ ਮਹੱਤਵਪੂਰਨ ਹੈ। ਉਹਨਾਂ ਨੂੰ ਸਪਸ਼ਟ ਤੌਰ ਤੇ ਦੱਸੋ ਕਿ ਦਿਨ ਵਿੱਚ ਸਿਰਫ ਇੱਕ ਘੰਟੇ ਦੇ ਸਕਰੀਨ ਸਮੇਂ ਦੀ ਇਜਾਜ਼ਤ ਹੈ, ਚਾਹੇ ਉਹ ਟੀਵੀ, ਫੋਨ ਜਾਂ ਟੈਬਲੇਟ ਦੇਖਣਾ ਹੋਵੇ। ਮਾਪਿਆਂ ਨੂੰ ਥੋੜ੍ਹਾ ਸਖਤ ਹੋਣਾ ਚਾਹੀਦਾ ਹੈ ਅਤੇ ਆਪਣੇ ਬੱਚਿਆਂ ਨੂੰ ਇਸ ਨਿਯਮ ਦੀ ਪਾਲਣਾ ਕਰਵਾਉਣੀ ਚਾਹੀਦੀ ਹੈ। ਜੇਕਰ ਤੁਸੀਂ ਖੁਦ ਰੁੱਝੇ ਰਹਿੰਦੇ ਹੋ ਜਾਂ ਸ਼ਾਂਤ ਰੱਖਣ ਲਈ ਉਸਨੂੰ ਫੋਨ ਫੜਨ ਦੀ ਆਦਤ ਨੂੰ ਅੱਜ ਹੀ ਬੰਦ ਕਰਾ ਦਿਓ। ਬੱਚਿਆਂ ਨੂੰ ਮੋਬਾਈਲ ਫੋਨਾਂ ਤੋਂ ਦੂਰ ਰੱਖਣ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਉਹਨਾਂ ਨੂੰ ਖੇਡਾਂ, ਕਿਤਾਬਾਂ ਪੜ੍ਹਨ ਜਾਂ ਰਚਨਾਤਮਕ ਗਤੀਵਿਧੀਆਂ ਵਿੱਚ ਸ਼ਾਮਲ ਕਰਨਾ ਹੈ। ਮਾਪੇ ਉਹਨਾਂ ਨੂੰ ਬਾਹਰ ਪਾਰਕ ਆਦਿ ਵਿੱਚ ਖੇਡਣ ਲਈ ਭੇਜ ਸਕਦੇ ਨੇ, ਉਹਨਾਂ ਨੂੰ ਸਾਈਕਲ ਚਲਵਾ ਸਕਦੇ ਨੇ। ਤੁਸੀਂ ਕਿਸੇ ਵੀ ਹੋਥੀ ਕਲਾਸ ਜਿਵੇਂ ਕਿ ਡਾਂਸ, ਤੈਰਾਕੀ, ਬਾਹਰੀ ਖੇਡਾਂ ਜਾਂ ਹੋਰ ਗਤੀਵਿਧੀਆਂ ਵਿੱਚ ਦਾਖਲਾ ਦਵਾ ਸਕਦੇ ਹੋ। ਇਸ ਦੇ ਲਈ ਜੇਕਰ ਤੁਸੀਂ ਬੱਚੇ ਦੀ ਪਸੰਦ ਪੁੱਛਣ ਤੋਂ ਬਾਅਦ ਫੈਸਲਾ ਕਰੋਗੇ ਤਾਂ ਤੁਹਾਨੂੰ ਬਿਹਤਰ ਨਤੀਜੇ ਮਿਲਣਗੇ। ਜਦੋਂ ਵੀ ਮਾਪੇ ਬੱਚਿਆਂ ਦੇ ਨਾਲ ਹੁੰਦੇ ਨੇ ਤਾਂ ਫੋਨ ਨੂੰ ਆਮ ਤੋਂ ਆਪਣੇ ਤੋਂ ਦੂਰ ਰੱਖਣ, ਉਹਨਾਂ ਨਾਲ ਗੱਲ ਕਰੋ, ਉਹਨਾਂ ਨਾਲ ਖੇਡੋ, ਉਹਨਾਂ ਨੂੰ ਬੁਝਾਰਤਾਂ ਪੁੱਛੋ, ਉਹਨਾਂ ਨੂੰ ਨਵੀਆਂ ਗੱਲਾਂ ਦੱਸੋ, ਉਹਨਾਂ ਨੂੰ ਕਹਾਣੀਆਂ ਸੁਣਾਓ। ਅਜਿਹਾ ਕਰਨ ਨਾਲ ਬੱਚੇ ਆਪਣੇ ਆਪ ਹੀ ਫੋਨ ਤੋਂ ਦੂਰ ਰਹਿਣਗੇ। ਇਸ ਤੋਂ ਇਲਾਵਾ ਇਹ ਚੀਜ਼ਾਂ ਮਾਪਿਆਂ ਲਈ ਵੀ ਫਾਇਦੇਮੰਦ ਹੈ। ਬੱਚਿਆਂ ਨੂੰ ਦੋਸਤਾਂ ਨਾਲ ਖੇਡਣ ਦਿਓ। ਖਿਡੌਣੇ ਦਿੰਦੇ ਸਮੇਂ ਇਸ ਗੱਲ ਦਾ ਧਿਆਨ ਰੱਖੋ ਕਿ ਇਹ ਖਿਡੌਣੇ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਹੋਣ। ਕਈ ਵਾਰ ਬੱਚੇ ਆਪਣੀ ਉਮਰ ਤੋਂ ਛੋਟੇ ਜਾਂ ਵੱਡੇ ਖਿਡੌਣਿਆਂ ਨਾਲ ਖੇਡਣਾ ਪਸੰਦ ਕਰਦੇ ਨੇ। ਬੱਚਿਆਂ ਨਾਲ ਸਮਾਂ ਬਿਤਾਉਣ ਤੋਂ ਇਲਾਵਾ ਉਹਨਾਂ ਨਾਲ ਨਾ ਸਿਰਫ ਗੱਲਬਾਤ ਕਰੋ, ਸਗੋਂ ਉਹਨਾਂ ਨੂੰ ਛੋਟੇ-ਛੋਟੇ ਘਰੇਲੂ ਕੰਮਾਂ ਦੀ ਜ਼ਿੰਮੇਵਾਰੀ ਵੀ ਸੌਂਪੋ। ਜਨਮਦਿਨ, ਫੰਕਸ਼ਨ ਆਦਿ ਤੇ ਕੁਝ ਛੋਟੇ-ਛੋਟੇ ਖਾਸ ਕੰਮ ਦਿਓ। ਪੌਦਿਆਂ ਨੂੰ ਪਾਣੀ ਦੇਣਾ, ਆਪਣਾ ਸਮਾਨ ਅਤੇ ਖਿਡੌਣੇ ਰੱਖਣਾ, ਆਪਣੀ ਅਲਮਾਰੀ ਸਾਫ਼ ਕਰਨਾ, ਕੁਝ ਸਜਾਵਟ ਕਰਨਾ ਆਦਿ। ਇਸ ਨਾਲ ਬੱਚੇ ਰੁੱਝੇ ਰਹਿਣਗੇ ਅਤੇ ਉਹ ਘਰ ਵਿੱਚ ਆਪਸੀ ਸਾਂਝ ਬਣਾਉਣਾ ਸਿੱਖਣਗੇ ਅਤੇ ਫੋਨ ਤੋਂ ਦੂਰ ਰਹਿਣਗੇ।